ਹਾਂਜੀ, ਸਵਾਗਤ ਹੈ ਸਾਰੇ ਭਰਾਵਾਂ ਦਾ ਆਪਣੀ ਵੀਡੀਓ ਦੇ ਵਿੱਚ। ਅੱਜ ਤੁਹਾਡੇ ਸਾਰੇ ਭਰਾਵਾਂ ਲਈ ਲੈ ਕੇ ਆਏ ਆ ਦੂਜੇ ਸੂਏ ਝੋਟੀ। ਬਾਕੀ ਡਿਟੇਲ ਆਪਾਂ ਸਾਰੀ ਲਵਾਂਗੇ ਮਾਲਕ ਤੋਂ। ਹਾਂਜੀ, ਆਜੋ ਜੀ। ਸਤਿ ਸ਼੍ਰੀ ਅਕਾਲ ਹਾਂਜੀ ਬਾਪੂ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਵਧੀਆ, ਬਹੁਤ ਵਧੀਆ।
ਨਾਮ ਤੇ ਐਡਰੈਸ ਦੱਸ ਦਿਓ ਜੀ ਪਹਿਲਾਂ।
ਨਾਮ ਮੇਰਾ ਜਾਂਟਾ ਫੌਜੀ, ਪਿੰਡ ਦੀਨਾ ਸਾਹਿਬ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਨੰਬਰ 9464903560।
ਠੀਕ ਹੈ ਜੀ। ਤੇ ਝੋਟੀ ਦੀ ਕੀ ਡਿਟੇਲ ਆ ਜੀ?
ਝੋਟੀ ਦੂਜੇ ਸੂਏ ਆ ਬਾਈ, ਜਫਰਾਬਾਦੀ ਚ ਪੈਂਦੀ ਆ।
ਠੀਕ ਹੈ ਜੀ।
ਦੁੱਧ ਲਾ ਲਓ, ਬੌਲਾ ਲਾ ਲਓ, ਇਸ ਟਾਈਮ 10 ਲੀਟਰ ਆ, ਸੂਈ ਨੂੰ ਹੋਇਆ 4 ਦਿਨ।
10 ਲੀਟਰ ਬੌਲਾ ਗਾ ਤੇ 4 ਦਿਨ ਹੋ ਗਏ ਸੂਈ ਨੂੰ ਜੀ।
ਮਗਰ ਹੈਗਾ ਕੱਟਾ।
ਮਗਰ ਕੱਟਾ।
ਹਾਂਜੀ, ਠੰਡੀ ਸੀਲ ਪੂਰੀ।
ਠੀਕ ਹੈ ਜੀ।
ਹਾਂ।
ਤੇ ਤੋਰਾ ਚੈੱਕ ਕਰਾ ਦਿਓ ਜੀ।
ਆ ਜਾ ਪੁੱਤ।
ਇਹ ਥੜਕਣ।
ਚੱਲ। ਆ ਜਾ ਉਧਰ ਆ ਜਾ। ਆ ਜਾ। ਛੱਡਦਾ, ਖੜ ਜਾ। ਧਾਰਾਂ ਮਾਰ ਦਿੰਨੇ ਆਪਾਂ।
ਹਾਂਜੀ, ਧਾਰਾਂ ਦਿਖਾ ਦਿਓ ਜੀ ਮਾਰ ਕੇ।
ਕੱਟਾ ਛੱਡਦੇ ਆਪਾਂ। ਪੂਰੀ ਸਹਿਮਤ ਆ ਬੱਚੇ ਤੇ। ਚੱਲ ਪੁੱਤ ਓਏ, ਖੜਾ ਹੋ ਪੀਟੂ, ਪੀਟੂ ਚੱਲ ਓਏ, ਚੱਲ। ਲਓ ਜੀ, ਆ ਗਈ ਝੋਟੀ, ਬੱਚਾ ਫੜ ਦਿੰਨੇ ਆਪਾਂ। ਆ ਜਾ।
ਦੇਖੋ ਜੀ ਥਣ ਕੱਢੀ ਝੋਟੀ ਨੂੰ, ਫਲੀਆਂ ਵਰਗੇ ਥਣ ਆ ਮੋਟੇ ਮੋਟੇ। ਪਿੱਛੇ ਆ ਮੂਹਰਲੇ ਥਣਾਂ ਦੀਆਂ ਧਾਰਾਂ ਦਿਖਾ ਦੇ। ਆ ਮਗਰਲੇ ਥਣਾਂ, ਮਗਰਲੇ ਥਣ। ਠੀਕ ਹੈ ਜੀ।
ਠੀਕ ਹੈ ਜੀ।
ਜੇ ਪੂਰੀ ਦਿਖਾਈ ਤਾਂ ਬਾਹਲੀ ਲੰਮੀ ਵੀਡੀਓ ਹੋ ਜੂ।
ਹਾਂਜੀ ਹਾਂਜੀ।
ਰੇਟ ਇਹਦਾ ਹੈਗਾ ਜੀ 85,000 ਰੁਪਇਆ।
ਠੀਕ ਹੈ, ਮੁੱਲ ਹੈਗਾ 85,000 ਰੁਪਇਆ।
ਹਾਂਜੀ ਹਾਂ।
ਬਾਕੀ ਮਾਣ ਤਾਣ ਕਰ ਦੇਣਗੇ, ਸੰਪਰਕ ਕਰ ਲਿਓ। ਪਿੰਡ ਦੀਨਾ, ਜ਼ਿਲ੍ਹਾ ਮੋਗਾ। ਧੰਨਵਾਦ ਜੀ।